ਉਹ ਜਿਹੜਾ ਝਾੜੂ ਦੀ ਸੇਵਾ ਸੀ ਜੋੜਿਆਂ ਦੀ ਸੇਵਾ ਸੀ ਲੰਗਰ ਦੇ ਭਾਂਡਿਆਂ ਦੀ ਸੇਵਾ ਸੀ ਆ ਜੋ ਸੇਵਾ ਤਾਂ ਅਸੀਂ ਛੱਡ ਬੈਠੇ ਆ ਆਪਣਾ ਭਾਂਡਾ ਮੰਝਣ ਲਈ ਤਿਆਰ ਨਹੀਂ ਗੋਸਾ ਨਾ ਕਰੋ ਜਿਹੜਾ ਸਾਡਾ ਲਾਣਾ ਬਣਾ ਉਹ ਤਾਂ ਹੁਣ ਇਹ ਕਹਿੰਦਾ ਸਾਡੇ ਭਾਂਡੇ ਦੁਆ ਫੜੇ ਸਾਡੇ ਨੇ ਇੱਕ ਇੱਕ ਬੰਦਾ ਚਾਹੀਦਾ ਜਿਨ੍ਹਾਂ ਮਹਾਂਪੁਰਖ ਅਸੀਂ ਵਿਚਰੇ ਆ ਬਾਬਾ ਖਜਾਨ ਸਿੰਘ ਦਾ ਜੀਵਨ ਪੜ੍ਹ ਕੇ ਦੇਖੋ ਤਨਤਨ ਬਾਬਾ ਸੁੰਦਰ ਸਿੰਘ ਜੀ ਮਹਾਰਾਜ ਦੇ ਜਿਹੜੇ ਪਿਤਾ ਸੀ ਕਿਸ ਤਰ੍ਹਾਂ ਉਹਨਾਂ ਨੇ ਘਾਲਣਾ ਘਾਲੀਆਂ ਅੱਜ ਸਾਜ ਸੰਗਤ ਜੀ ਇਹ ਜਿਹੜਾ ਇਕੱਠ ਹੋਇਆ ਇਹ ਬਾਬਾ ਕਲਵੰਦ ਸਿੰਘ ਜੀ ਦੀ ਬੰਦਗੀ ਨੂੰ ਨਮਸ਼ਕਾਰ ਕਰਨ ਲਈ ਹੋਇਆ ਬੋਲੇ ਸੋਨਹਿਰਾ ਅੱਜ ਮੈਨੂੰ ਖੁਸ਼ੀ ਹੈ ਕਿ ਜੜੇ ਕਿਸੇ ਟਾਈਮ ਅਸੀਂ ਬਚਨ ਬੋਲੇ ਸੀ ਅੱਜ ਉਹਨਾਂ ਨੂੰ ਫਲ ਲੱਗਿਆ ਇਹ ਸਾਰਾ ਪੰਥ ਹੈ ਗੁਰੂ ਮਹਾਰਾਜ ਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਸੀਂ ਬੈਠੇ ਆਂ ਅੱਜ ਸਹੇ ਵੱਡੇ ਆ ਚਾਹੇ ਛੋਟੇ ਆ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਬੜਵਡੇ ਜਿਹੜੇ ਗਿਆਨੀ ਸੀ ਕਹਿੰਦੇ ਗੱਲਾਂ ਕਰਨੀਆਂ ਸਿੱਖ ਲੈਂਦੇ ਆ ਸੇਵਾ ਨਹੀਂ ਕਰਦੇ ਗਿਆਨੀ ਜੋਤ ਸਿੰਘ ਬਹੁਤ ਵੱਡੇ ਵਿਦਵਾਨ ਹੋਏ ਸਾਡੇ ਡੇਰੇ ਚ ਕਹਿਣਾ ਪਠ ਝੋਕ ਗਿਆਨੀ ਜੇਨ ਕਿੰਨੇ ਵੀ ਪਾਇਆ ਉਹ ਸੇਵਾ ਵਿੱਚੋਂ ਪਾਇਆ ਜੇ ਉਹਨੂੰ ਟੀਚਰ ਕਹੀ ਜਾਏ ਮੇਰਾ ਸਤਕਾਰ ਕਰੋ ਤੇ ਟੀਚਰ ਨੂੰ ਪੜਾਉਣ ਦੀ ਤਲੀਮ ਰੱਖਦਾ ਨਹੀਂ ਕਿੰਨਾ ਸਤਿਕਾਰ ਕਰਨਗੇ ਕੋਈ ਡਾਕਟਰ ਸਵੀਕਰਾਂ ਚ ਕਮ ਇੰਨ ਤਲੰਤਰ ਬੈਦਲ ਹੁਕਮਾਨ ਆ ਕਿਸੇ ਮਰੀਜ਼ ਨੂੰ ਆਰਾਮ ਨਹੀਂ ਆਉਂਦਾ ਕਿਵੇਂ ਮਰੀਜ਼ ਨੂੰ ਮੰਨਣਗੇ ਤੇ ਜੇ ਆਰਾਮ ਆਵੇਗਾ ਉਹਨੂੰ ਕਹਿਣ ਦੀ ਲੋੜ ਨਹੀਂ ਸਾਡੇ ਮਹਾਂਪੁਰਖ ਹੋਏ ਜਿਨ੍ਹਾਂ ਨਾਲ ਹੀ ਵਿਚਰੇ ਆ ਕਦੀ ਇਸ਼ਤਿਆਰ ਨਹੀਂ ਕੱਢਿਆ ਕਦੀ ਅਖਬਾਰ ਚ ਨਹੀਂ ਗਏ ਕਦੀ ਟੈਲੀਵਿਜ਼ਨ ਤੇ ਗਏ ਉਹਨਾਂ ਦੀ ਜਿਹੜੀ ਕਮਾਈ ਸੀ ਲੋਕ ਉਹਨੂੰ ਨਮਸਕਾਰ ਕਰਦੇ ਸੀ ਅੱਜ ਇਹ ਬਾਬਾ ਕਲਵੰਦ ਸਿੰਘ ਜੀ ਦਾ ਅਸੀਂ ਸਤਿਕਾਰ ਕਰਦੇ ਆਂ ਉਹ ਇਹਨਾਂ ਦੀ ਕਮਾਈ ਨੂੰ ਸਤਿਕਾਰਿਆ ਇਹ ਗੁਰੂ ਮਹਾਰਾਜ ਆਪ ਕਿਰਪਾ ਕਰਕੇ ਜਿਸ ਜਨ ਉੱਪਰ ਤੇਰੀ ਕਿਰਪਾ ਬੇਪਨਾ ਕੋ ਭਖੈ ਆਓ ਬਹੁਤ ਹੀ ਸਤਿਕਾਰਯੋਗ ਮਹਾਨ ਵਿਦਵਾਨ ਮਹਾਪੁਰਖ ਸ੍ਰੀਮਾਨ ਸੰਤ ਗਿਆਨੀ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਪੁਰਖਾਂ ਦੇ ਪਾਸੋਂ ਅਨਪਵੀ ਬਚਨ ਚੰਦ ਮੇਟਾਂ ਵਾਸਤੇ ਸਰਵਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਹ ਜੁਮੇ ਬਹਿਰ ਕੇ ਬੰਦਗੀ ਆਹ ਜੁਮੇ ਬਹਿਰ ਕੇ ਜ਼ਿੰਦਗੀ ਭਾਈ ਸਾਹਿਬ ਭਾਈ ਆਨੰਦ ਲਾਲ ਜੀ ਜੋ ਮਹਾਰਾਜ ਜੀ ਦੇ 52 ਕਵੀਆਂ ਵਿੱਚੋਂ ਸ਼੍ਰੋਮਣੀ ਕਵੀ ਸਨ ਜਿਨ੍ਹਾਂ ਨੂੰ ਮਹਾਰਾਜ ਨੇ ਮਹਾਨ ਬਖਸ਼ਾ ਕੀਤੀਆਂ ਉਹ ਲਿਖਦੇ ਆਪਣੀ ਰਚਨਾ ਵਿੱਚ ਉਹ ਇਕਾਠ ਬਹੁਤ ਚੰਗਾ ਹੈ ਜਿੱਥੇ ਇਨਸਾਨ ਬੈਠ ਕੇ ਬੰਦਗੀ ਕਰਦਾ ਹੈ ਉਹ ਇਕਾਠ ਵੀ ਬਹੁਤ ਚੰਗਾ ਹੈ ਜਿੱਥੇ ਉਹਨਾਂ ਨਾਲ ਇਨਸਾਨ ਨੂੰ ਜਿੰਦਗੀ ਪ੍ਰਾਪਤ ਹੁੰਦੀ ਹੈ ਅੱਜ ਸਾਨੂੰ ਬਹੁਤ ਖੁਸ਼ੀਆਂ ਹਨ ਸਾਰਿਆਂ ਨੂੰ ਉਹ ਕਿਹੜੀ ਗੱਲ ਦੀਆਂ ਕਿ ਸ਼੍ਰੀਮਾਨ ਸੰਤ ਬਾਬਾ ਕਲਵੰਦ ਸਿੰਘ ਜੀ ਇੱਕ ਤਾਂ ਸਾਡੇ ਬਿਹੰਗਮੀ ਜੀਵਨ ਵਿੱਚ ਆਣ ਬਾਲ ਜਤੀ ਹੈ ਇਹ ਬਹੁਤ ਵੱਡੀ ਗੱਲ ਹੈ ਜਨਮ ਮਿਲ ਮਾਰੇ ਪੰਜ ਸੂਰਬੀਰ ਐਸੋ ਕੌਣ ਬਲੀਰੇ ਜਨਮ ਪੰਜ ਮਾਰ ਬਦਾਰ ਗਦਾਰੇ ਸੋ ਪੂਰਾ ਇਸ ਕਲੀਰੇ ਅੱਜ ਬਾਬਾ ਜੀ ਦੀ ਜਿਹੜੀ ਸੇਵਾ ਉਹ ਫਲੀਫੂਤ ਹੋਈ ਹੈ ਤੁਸੀਂ ਪੁੱਛੋਗੇ ਕਿ ਫਲੀਫੂਤ ਕਿਵੇਂ ਹੋਈ ਹੈ ਇਹਨਾਂ ਦੀ ਸੇਵਾ ਨੂੰ ਇਹ ਫਲ ਲੱਗਿਆ ਕਿ ਸਾਰਾ ਪੰਥ ਇਕੱਠਾ ਹੋ ਗਿਆ ਸਾਰੇ ਪੰਥ ਵਿੱਚ ਇੱਕ ਜੁਟਤਾ ਪੈਦਾ ਹੋ ਗਈ ਹੈ ਮੇਤੋਂ ਪਹਿਲਾਂ ਸਿੰਘਾਂ ਸੇਵਾ ਨੇ ਕੁਝ ਬਚਨ ਕੀਤੇ ਹੈ ਉਹਨੇ ਆਪਣੇ ਵੱਲ ਵੀ ਇਸ਼ਾਰਾ ਕੀਤਾ ਹੈ ਕਈ ਵਾਰੀ ਅਕਾਲ ਤਖਤ ਤੇ ਐਸੇ ਜਥੇਦਾਰ ਆਏ ਜਿਸ ਅਡਵੈਰਨ ਸਿੰਘਾਂ ਨੂੰ ਗੋਲੀਆਂ ਨਾਲ ਭੁੰਨਿਆ ਸੀ ਉਹਨਾਂ ਨੂੰ ਉਸ ਰੂਪੇ ਦਿੰਦੇ ਰਹੇ ਜਿਹਦੇ ਕਾਰਨ ਜਥੇਦਾਰ ਅੰਬਲੂ ਉਂਗਲਾਂ ਉਠਣੀਆਂ ਸ਼ੁਰੂ ਹੋ ਗਈਆਂ ਸੀ ਡਿਗਿਆ ਹੋਇਆ ਜਿਹੜਾ ਸਨਮਾਨ ਆ ਇਹਨੂੰ ਪੈਦਾ ਕਰਨ ਵਾਸਤੇ ਬੜਾ ਸਮਾਂ ਲਾਉਣਾ ਪੈਂਦਾ ਹੈ ਭਾਈ ਮੁਹਕਮ ਸਿੰਘ ਜੀ ਪੰਜਾਂ ਪਿਆਰਿਆਂ ਚ ਹੋਏ ਹਨ ਉਹਨਾਂ ਦੇ ਪਵਿੱਤਰ ਹੱਥਾਂ ਵਿੱਚ ਗੁਰੂ ਮਹਾਰਾਜ ਦਾ ਨਿਸ਼ਾਨ ਸਾਬ ਸੀ ਦੋਸਤਾਂ ਨੇ ਕਹਿ ਨਿਸ਼ਾਨ ਗਰਾ ਦਿਓ ਕਹਿੰਦੇ ਕਲਗੀਆਂ ਵਾਲਾ ਨਿਸ਼ਾਨ ਆ ਕਹਿੰਦੇ ਤੁਹਾਡੇ ਗੁੱਟ ਵੱਢ ਦੇਾਂਗੇ ਕਹਿੰਦੇ ਬਾਜੂਆਂ ਨਾਲ ਫੜ ਲਵਾਂਗਾ ਬਾਜੂ ਡੌਲਿਆਂ ਨਾਲ ਇਸੇ ਤਰ੍ਹਾਂ ਆਪਣੇ ਸਰੀਰ ਦੇ ਬਾਕੀ ਅੰਗਾਂ ਨਾਲ ਫਿਰ ਧੌਣ ਦੇ ਨਾਲ ਕਹਿੰਦੇ ਕੱਟ ਦੇਾਂਗੇ ਕਹਿੰਦੇ ਨਿਸ਼ਾਨ ਮੇਰਾ ਨਹੀਂ ਕਲਗੀ ਵਾਲੇ ਦਾ ਆਪੇ ਹੀ ਸੰਭਲੇਗਾ ਅੱਜ ਬਾਬਾ ਕਲਵਾਨ ਸਿੰਘ ਦੇ ਜੀਵਨ ਦੀ ਉਨ੍ਹਾਂ ਦੇ ਇਤਿਹਾਸ ਦੀ ਇੱਕ ਚਰਚਾ ਹੋ ਰਹੀ ਹੈ। ਉਹਦੇ ਵਿੱਚੋਂ ਆਪਾਂ ਨੂੰ ਕੀ ਮਿਲਿਆ? ਸੇਵਾ ਮਿਲਣੀ ਕਿਸੇ ਪੁੰਨ ਨਾਲ ਮਿਲ ਜਾਂਦੀ ਹੈ। ਪਰ ਸੇਵਾ ਜਿਹੜੀ ਨਿਭਾਉਣੀ ਆ ਉਹਨੂੰ ਵਾਸਤੇ ਫਿਰ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਦੇ ਬਚਨ ਚੇਤੇ ਕਰਨੇ ਪੈਣਗੇ। ਹਸਤੀ ਸਿਰ ਜੋ ਅੰਕਸ ਹੈ ਅਹਿਰਣ ਜੋ ਸਿਰ ਦੇ ਮਨ ਤਨ ਆਗੇ ਰੱਖ ਕੇ ਉਬੀ ਸੇਵ ਕਰੇ ਇਉ ਗੁਰਮਖ ਆਪ ਨਵਾਰਿਆ ਸਭ ਰਾਜ ਸ੍ਰਿਸ਼ਟ ਕਾਲੇ ਛੋਟੇ ਜਿਹੇ ਟੁਕੜੇ ਦਾ ਨਹੀਂ ਸਾਰੀ ਦੁਨੀਆ ਦਾ ਬ੍ਰਹਮੰਡਾਂ ਖੰਡਾਂ ਦਾ ਇਸ ਕਰਕੇ ਅੱਜ ਸਾਨੂੰ ਬੜੀਆਂ ਖੁਸ਼ੀਆਂ ਜਦੋਂ ਮੈਂ ਬਾਬਾ ਹਯੂਰਾ ਸਿੰਘ ਜੀ ਦੇ ਸਾਹਮਣੇ ਇੱਥੇ ਆਇਆ ਸੀ ਪੰਦਰਨ ਸੇਵਾ ਬਖਸ਼ਿਸ਼ ਹੋਈ ਸੀ ਬਾਬਾ ਜੀ ਉਸ ਵੇਲੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਸਨ ਇਹਨਾਂ ਦਾ ਮੇਰੇ ਨਾਲ ਪਿਆਰ ਬਣ ਗਿਆ ਇਹਨਾਂ ਦੀ ਬਿਰਤੀ ਇਹਨਾਂ ਦਾ ਜੀਵਨ ਦੇਖ ਕੇ ਤੇ ਅੰਦਰੋਂ ਇੱਕ ਆਵਾਜ਼ ਆਈ ਕਿ ਬਾਬਾ ਕਲਵਾਨ ਸਿੰਘ ਜੀ ਤੁਹਾਨੂੰ ਅਕਾਲ ਤਖਤ ਦੇ ਜਥੇਦਾਰ ਬਣਾਉਣਾ ਹੈ ਇਹ ਕਹਿਣ ਲੱਗੇ ਬਾਬਾ ਜੀ ਇਹ ਸੁਪਰਾ ਬੜਾ ਮਹਿੰਗਾ ਮਗਾਨੇਮ ਬਚਨ ਨਿਕਲ ਗਿਆ ਬਾਬਾ ਜੀ ਨੂੰ ਸਮੇਨਾ ਪਦਵੀ ਮਿਲ ਗਈ ਕਈ ਵਾਰੀ ਬੰਦੇ ਨੂੰ ਉੱਚੀ ਪਦਵੀ ਮਿਲ ਜਾਂਦੀ ਹੈ ਉਹਨੂੰ ਥੱਲੇ ਵਾਲੇ ਕੀੜੇ ਕਾੜੇ ਦੇਣ ਲੱਗ ਪੰਦੇ ਆ ਪਰ ਇਹਨਾਂ ਵਿੱਚ ਇੱਕ ਬੜੀ ਉਚਤਾ ਹੈ ਉੱਚੀ ਪਦਵੀ ਨੂੰ ਪਾ ਕੇ ਵੀ ਇਹਨਾਂ ਨੇ ਨਿਮਰਤਾ ਵਾਲਾ ਪੱਖ ਨਹੀਂ ਛੱਡਿਆ ਇੱਕ ਸ਼ੇਰ ਆਉਂਦਾ ਹੈ ਜੇ ਤੂਹੇ ਮਰਤਵੇ ਨੂੰ ਪਹੁੰਚਣਾ ਹੈ ਮਟਾ ਦੇ ਆਪਣੀ ਹਸਤੀ ਕੋ ਆਪਣੀ ਹਸਤੀ ਨੂੰ ਮਟਾ ਦੇ ਦਾਣਾ ਖਾ ਕੇ ਮੈਂ ਮਿਲ ਕਰ ਗੁਲੇ ਗਲਜ਼ਾਰ ਹੋਤਾ ਹੈ ਜਿਹੜਾ ਬੀਜ ਧਰਤੀ 'ਚ ਗਲਦਾ ਪੌਦਾ ਬਣਦਾ ਉਹ ਤੋਂ ਫਲ ਉੱਚ ਹੋਰ ਕਿੰਨੇ ਬੀਜ ਉਹ ਗਾਂ ਕਿੰਨੇ ਵਧ ਜਾਂਦੇ ਆ ਅੱਜ ਬਾਬਾ ਜੀ ਦੀ ਜਿਹੜੀ ਸੇਵਾ ਹੈ ਉਹ ਸਾਨੂੰ ਸਾਰਿਆਂ ਨੂੰ ਇੱਕ ਸੰਦੇਸ਼ ਦੇ ਰਹੀ ਹੈ ਇੱਕ ਸੰਦੇਸ਼ ਕੀ ਸੰਦੇਸ਼ ਦੇ ਰਹੀ ਹੈ ਜੇ ਅਕਾਲ ਤਖਤਾਂ ਦਾ ਦੂਜੇ ਤਖਤਾਂ ਦਾ ਸਨਮਾਨ ਬਣਾਉਣਾ ਤੇ ਜਿਵੇਂ ਬਾਬਾ ਕਲਵੰਦ ਸਿੰਘ ਜੀ ਨਿਰਮਾਣ ਹੋ ਕੇ ਹੱਥੀਂ ਆਪ ਸੇਵਾ ਕਰਦੇ ਆ ਸਾਨੂੰ ਇਹ ਸੇਵਾਦਾਰ ਬਣਨਾ ਪੈਣਾ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਇੱਥੇ ਆਏ ਸੀ ਪਹਿਲਾਂ ਇੱਥੇ ਰਹੇ ਜਦੋਂ ਪੁਜਾਰੀ ਕਹਿੰਦੇ ਸੀ ਮਾਪੁਰ ਕਹਿੰਦੇ ਇੱਥੇ ਲੰਗਰ ਲਾਉਣਾ ਚਾਹੁੰਦੇ ਆ ਰਸਤਾ ਦੇਈਏ ਜਾਂ ਮਾਇਆ ਦੀ ਸੇਵਾ ਉਹਨਾਂ ਨੇ ਮਹਾਪੁਰਖਾਂ ਦਾ ਕੋਈ ਸਤਕਾਰ ਨਹੀਂ ਕੀਤਾ ਮਹਾਪੁਰਖ ਚਲੇ ਗਏ ਤੇ ਬਾਬਾ ਜਗਿੰਦਰ ਸਿੰਘ ਜੀ ਮੋਨੀ ਸਾਹਿਬ ਅੱਜ ਸ਼ਰੀਰ ਕਰਕੇ ਸਾਡੇ ਦਰਮਿਆਨ ਨਹੀਂ ਪਰ ਉਹਨਾਂ ਦੀਆਂ ਇਮਤਜਾਦਾਂ ਸਾਡੇ ਹਿਰਦੇ 'ਚ ਉੱਕਰੀਆਂ ਹੋਈਆਂ ਤੇ ਬਾਬਾ ਜੀ ਉਸ ਵੇਲੇ ਸ਼੍ਰੀ ਨਿਸ਼ਾਨ ਸਾਹਿਬ ਦੇ ਕੋਲ ਝਾੜੂ ਦੀ ਸੇਵਾ ਕਰਦੇ ਸੀ ਤੇ ਮਹਾਰਾਜ ਹਰਖਵਾਲ ਵਾਲੇ ਆਏ ਤੰਦਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਦੁਮ ਹਸਤ ਕਮਲ ਅਸ਼ੀਰਵਾਦ ਦੇ ਉਹਨਾਂ ਦੇ ਮੁੰਡਿਆਂ ਤੇ ਰਾਸਤੇ ਕਲਗੀਆਂ ਵਾਲੇ ਤੇਰੇ ਘਰ ਇਹੋ ਜਿਹਾ ਸੇਵਾਦਾਰ ਚਾਹੀਦੇ ਆ ਅੱਜ ਬਾਬਾ ਹਜੂਰਾ ਸਿੰਘ ਜੀ ਤੋਂ ਬਾਅਦ ਬਾਬਾ ਕਲਵੰਦ ਸਿੰਘ ਜੀ ਉਹਨਾਂ ਮਹਾਪੁਰਖਾਂ ਨੇ ਜਿਹੜੇ ਪੁਰਨੇ ਪਾਏ ਐ ਉਸ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਸੇਵਾ ਦੀ ਗੱਲ ਕਰਨੀ ਹੋ ਰਿਆ ਸਿਮਰਨ ਦੀ ਗੱਲ ਕਰਨੀ ਹੋ ਰਿਆ ਪਰ ਜਿਹੜਾ ਕਰਕੇ ਦਿਖਾਉਣਾ ਕਹਿਫੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਅੱਜ ਬਾਬਾ ਜੀ ਸਾਡੇ ਕੋਲ ਬੈਠੇ ਐ ਸ਼੍ਰੀਮਾਨ ਬਾਬਾ ਹਰਨਾਮ ਸਿੰਘ ਜੀ ਬਾਬੇ ਬਿਧੀ ਚੰਦ ਵਾਲੇ ਮਹਾਪੁਰਖ ਬਾਬੇ ਬਕਾਲੇ ਵਾਲੇ ਇੱਕ ਦੂ ਇੱਕ ਚੜੰਦੀਆ ਕੌਣ ਜਾਣਿਆ ਮੇਰਾ ਨਾਉ ਜੀ ਇਹ ਸਾਰਾ ਪੰਥ ਹੈ ਗੁਰੂ ਮਹਾਰਾਜ ਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਸੀਂ ਬੈਠੇ ਆਂ ਅੱਜ ਇਹ ਵੱਡੇ ਆ ਚਾਹੇ ਛੋਟੇ ਆ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਬੜਵਡੇ ਜਿਹੜੇ ਗਿਆਨੀ ਸੀ ਕਹਿੰਦੇ ਗੱਲਾਂ ਕਰਨੀਆਂ ਸਿੱਖ ਲੈਂਦੇ ਆ ਸੇਵਾ ਨਹੀਂ ਕਰਦੇ ਗਿਆਨੀ ਜੋਤ ਸਿੰਘ ਬਹੁਤ ਵੱਡੇ ਵਿਦਵਾਨ ਹੋਏ ਸਾਡੇ ਡੇਰੇ 'ਚ ਕਹਣਾ ਪਠ ਝੋਕ ਗਿਆਨੀ ਜੇਨ ਕਿੰਨੇ ਵੀ ਪਾਇਆ ਉਹ ਸੇਵਾ ਵਿੱਚੋਂ ਪਾਇਆ ਭਾਈ ਹੰਦਾਲ ਜੀ ਗੁਰੂ ਅਮਰਦਾਸ ਮਹਾਰਾਜ ਦੇ ਲੰਗਰ ਵਿੱਚ ਸੇਵਾ ਕਰਦੇ ਸੀ ਦਰਸ਼ਨ ਕਰਨ ਮਨਹ ਜਾਂਦੇ ਸੇਵਾ ਜੀ ਰਹਿੰਦੇ ਸੀ ਤੇ ਮਹਾਰਾਜ ਆਪ ਆਏ ਉਸ ਵੇਲੇ ਆਟਾ ਗੁੰਨ ਰਹੀ ਸੀ ਕਹਿੰਦੇ ਭੀ ਗੁਰੂ ਮਹਾਰਾਜ ਦਾ ਸਤਕਾਰ ਵੀ ਮੁੱਖ ਆ ਲੰਗਰ ਦਾ ਸਤਕਾਰ ਵੀ ਮੁੱਖ ਆ ਕਿਵੇਂ ਕੀਤਾ ਜਾਏ ਦੋਵੇਂ ਆਟੇ ਨਾਲ ਲਿਬੜੇ ਹੋਏ ਹੱਥ ਪਿੱਠ ਦੇ ਰੱਖ ਕੇ ਤੇ ਸੀਸ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ ਪਾਸ਼ਾ ਕਹਿੰਦੇ ਉਹ ਹੰਦਾਲ ਤੈਨ ਗੁਰੂ ਕੇ ਲੰਗਰ ਦਾ ਵੀ ਸਤਕਾਰ ਸੋਚਦਾ ਖਿਆਲ ਰੱਖਿਆ ਸਾਡਾ ਵੀ ਰੱਖਿਆ ਜਦ ਤੇਰੀ ਸੰਪਰਦਾ ਚੱਲੋਗੀ ਜਦੋਂ ਮੱਥੇ ਟੇਕਣਗੇ ਈਵਾਂ ਟੇਕਣਗੇ ਬਾਬਾ ਜੀ ਨੂੰ ਸਾਰਾ ਪਤਾ ਬੈਠਿਆ ਪਹਿਲੇ ਮਹਾਂਪੁਰ ਵੀ ਜਾਂਦੇ ਰਹਿਆ ਮੈਲੀ ਸਿੰਘ ਮਾਤਾ ਜੀਬਾ ਸ਼ਾਹ ਜੀ ਹੋਇਆ ਬ੍ਰਹਮ ਗਿਆਨੀ ਡੇਰੇ ਦੇ ਸੇਵਾ ਦਾ ਦਰਸ਼ਨ ਕਰਨ ਵਾਸਤੇ ਤਿਆਰ ਹੋਏ ਉਹ ਜਾਣੀ ਜਾਣ ਸੀ ਕਹਿੰਦੇ ਮੇਰੇ ਦਰਸ਼ਨਾਂ ਲਈ ਨਹੀਂ ਆਉਣਾ ਮਹਾਪੁਰਖਾਂ ਕਹਿੰਦੇ ਜੋ ਤੁਹਾਡੀਆਂ ਸੇਵਾ ਲਗਾ ਆ ਉਹ ਪਹਿਰੇ ਕਰਨੇ ਆ ਉਹਦੇ ਚੋਂ ਤੁਹਾਨੂੰ ਬਰਕਤ ਮਿਲਣੀ ਆ ਅੱਜ ਸਾਡੇ ਤੇ ਲੋਕ ਉਂਗਲਾਂ ਕਿਉਂ ਚੁੱਕ ਰਹੇ ਆ ਅਸੀਂ ਆਪਣੀਆਂ ਕਮੀਆਂ ਨਹੀਂ ਦੇਖਦੇ ਸਾਡੇ ਚ ਕੋ ਕਮੀਆਂ ਜ਼ਰੂਰ ਆ ਗਈਆਂ ਕਿਉਂਕਿ ਉੱਚੀ ਤੇਤੂ ਉੱਚੋ ਨਹੀਂ ਉੱਚੋ ਗੁਣ ਕਰ ਹੋਏ ਕਾਗ اٹਾਰੀ ਪਰ ਬਹਿ ਕੇ ਖਗਪਤ ਹੋਏ ਰਿਸ਼ੀ ਚਾਣਕ ਜੀ ਮਹਾਰਾਜ ਚੰਦਰ ਗੁਪਤ ਮੋਰੀਆ ਦੇ ਵਜ਼ੀਰ ਹੋਏ ਆ ਉਹ ਕਹਿੰਦੇ ਉੱਚੀ ਜਗ੍ਹਾ ਤੇ ਬਹਿਣਾ ਕੋਈ ਉੱਚਾ ਨਹੀਂ ਹੁੰਦਾ ਉੱਚੇ ਗੁਣਾ ਕਰਕੇ ਉੱਚੀਆਂ ਸਿਵਾਵਾਂ ਉੱਚੇ ਕਰਮਾਂ ਨਾਲ ਉੱਚੇ ਧਰਮ ਨੂੰ ਤਰਨ ਉੱਚਾ ਹੁੰਦਾ ਕਹਿੰਦੇ ਕਾਂ ਜਿਹੜਾ ਉਹ ਮੰਦਰ ਦੀ اٹਾਰੀ ਦੇ ਕਲਸ ਤੇ ਵੀ ਬਹਿ ਜਾਏ ਉਹ ਗੰਦ ਫਰੋਲਣ ਵਾਲਾ ਕਾ ਹੀ ਆ ਉੱਚੇ ਬਾਣ ਵਾਸਤੇ ਸਾਨੂੰ ਉੱਚੇ ਕਰਮ ਕਰਨੇ ਪੈਣੇ ਆ ਉਹ ਅਸੀਂ ਛੱਡ ਦਿੱਤੇ ਜਿਹਦੇ ਕਾਰਨ ਸਮਾਜ ਸਾਡੇ ਵੱਲ ਉਂਗਲੀਆਂ ਕਰ ਰਿਹਾ ਲੋਕ ਬਾਗੀ ਹੋ ਗਏ ਪੋਪ ਜਿਹੜਾ ਸੀ 7 ਅਰਬ ਸਾਈ ਮੰਦਾ ਸੀ ਜਿੱਦਣ ਉਹ ਆਪਣੀਆਂ ਮਨਮਾਨੀਆਂ ਕਰਨ ਲੱਗ ਪਿਆ ਪੋਪ ਤੋਂ ਲੋਕ ਬਾਗੀ ਹੋ ਕੇ ਇੱਕ ਨਵਾਂ ਧਰਮ ਪ੍ਰੋਸਟੈਂਟਾਂ ਦਾ ਪੈਦਾ ਹੋ ਗਿਆ ਜੇ ਤ ਅੱਜ ਆਪਾਂ ਨਾ ਪਦਵੀਆਂ ਦਾ ਸਤਿਕਾਰ ਰੱਖਣਾ ਤੇ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ ਨਹੀਂ ਚੱਲਾਂਗੇ ਇਹ ਕੌਮ ਸਾ ਤੋਂ ਬਾਗੀ ਹੋ ਜੂਗੀ ਖਾਲਸਾ ਕਿਸੇ ਬੰਦੇ ਦੇ ਮੁਹਤਾਜ ਨਹੀਂ ਖਾਲਸਾ ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ ਇਹ ਸੁਤੰਤਰ ਵੀ ਤਰਪੰਦਾ ਹੈ ਇਹ ਛੇਰਾਂ ਦਾ ਪੰਥਿਆ ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ ਇਸ ਕਰਕੇ ਅੱਜ ਪਰਣ ਕਰਕੇ ਜਾਓ ਕਿ ਅਸੀਂ ਆਪੂ ਰੂਮਾਂ ਦੀ ਬੇਅਦਵੀ ਛੱਡਣੀ ਹੈ ਨਸ਼ੇ ਛੱਡਣੇ ਆ ਅੰਮਰਤਾਰੀ ਹੋਣਾ ਹੈ ਜੇ ਉਹਨਾਂ ਟੀਚਰ ਕਹੀ ਜਾਏ ਮੇਰਾ ਸਤਕਾਰ ਕਰੋ ਤੇ ਟੀਚਰ ਉਹਨੂੰ ਪੜਾਉਣ ਦੀ ਤਲੀਮ ਰੱਖਦਾ ਨਹੀਂ ਕਿੰਨਾ ਸਤਕਾਰ ਕਰਨਗੇ ਕੋਈ ਡਾਕਟਰ ਸਵੀਕਰਾਂ ਚ ਕੈਮਨ ਤਲੰਤਰ ਬੈਦਲ ਹੁਕਮਾਨ ਆ ਕਿਸੇ ਮਰੀਜ਼ ਨੂੰ ਆਰਾਮ ਨਹੀਂ ਆਉਂਦਾ ਕਿਵੇਂ ਮਰੀਜ਼ ਨੂੰ ਮੰਨਣਗੇ ਤੇ ਜੇ ਆਰਾਮ ਆਵੇਗਾ ਉਹਨੂੰ ਕਹਿਣ ਦੀ ਲੋੜ ਨਹੀਂ ਸਾਡੇ ਮਹਾਂਪੁਰਖ ਹੋਏ ਆ ਜਿਨ੍ਹਾਂ ਨਾ ਹੀ ਵਿਚਰੇ ਆ ਕਦੀ ਇਸ਼ਤਿਆਰ ਨਹੀਂ ਕੱਢਿਆ ਕਦੀ ਅਖਬਾਰ 'ਚ ਨਹੀਂ ਗਏ ਕਦੀ ਟੈਲੀਵਿਜ਼ਨ 'ਤੇ ਗਏ ਉਹਨਾਂ ਦੀ ਜਿਹੜੀ ਕਮਾਈ ਸੀ ਲੋਕ ਉਹਨੂੰ ਨਮਸਕਾਰ ਕਰਦੇ ਸੀ ਅੱਜ ਇਹ ਬਾਬਾ ਕਲਵੰਦ ਸਿੰਘ ਜੀ ਦਾ ਅਸੀਂ ਸਤਿਕਾਰ ਕਰਦੇ ਆ ਉਹ ਇਹਨਾਂ ਦੀ ਕਮਾਈ ਨੂੰ ਸਤਿਕਾਰਿਆ ਇਹ ਗੁਰੂ ਮਹਾਰਾਜ ਆਪ ਕਿਰਪਾ ਕਰਕੇ ਜਿਸ ਜਨ ਉੱਪਰ ਤੇਰੀ ਕਿਰਪਾ ਬੇਪਨਾ ਕੋ ਪੱਖ ਹੈ ਬਾਬਾ ਮਾਝਾ ਸਿੰਘ ਸਾਡੇ ਸੰਤ ਸੀ ਯਤੀਮ ਹੋ ਗਏ ਲੋਕ ਖੋਟਾ ਸਤਾਰਾ ਕਹਿੰਦੇ ਸੀ ਕਿਸੇ ਸਾਡੇ ਬੰਦੇ ਨੂੰ ਤਰਸ ਨਹੀਂ ਆਇਆ ਇੱਕ ਮੁਸਲਮਾਨ ਲੜਕੀ ਪਾਕਿਸਤਾਨੀ ਸੀ ਬਣਿਆ ਲੈ ਕੇ ਉਹਦੇ ਚਾਚੇ ਕੋ ਗਈ ਤੇ ਚਾਚੀ ਕਹਿੰਦੀ ਐ ਨਾ ਆਪਣਾ ਪਰਿਵਾਰ ਖਾ ਲਿਆ ਸਾਨੂੰ ਛੱਡੂ ਤੇ ਤੰਤਨ ਬਾਬਾ ਕਰਮ ਸਿੰਘ ਮਹਾਰਾਜ ਦੇ ਚਰਨਾਂ ਚ ਲੱਗਾ ਕਹਿੰਦੇ ਮਹਾਰਾਜ ਯਤੀਮ ਹੈ ਕਹਿਣ ਲੱਗੇ ਇਹ ਤਾਂ ਸੰਸਾਰ ਨੂੰ ਰੋਟੀ ਦੇਣ ਵਾਲਾ ਬਣ ਜਾਊਗਾ 11 ਸਾਲ ਤੋਂ ਲੈ ਕੇ 84 ਸਾਲ ਦੀ ਉਮਰ ਤੱਕ ਸੇਵਾ ਕੀਤੀ 32 ਸਾਲ ਬਾਬਾ ਕਰਮ ਸਿੰਘ ਮਹਾਰਾਜ ਦੀ ਔਰ 18 ਸਾਲ ਬਾਬਾ ਆਯਾ ਸਿੰਘ ਦੀ 22 ਸਾਲ ਬਾਬਾ ਰਾਮ ਸਿੰਘ ਦੀ ਉਹ ਜਿਹੜਾ ਝਾੜੂ ਦੀ ਸੇਵਾ ਸੀ ਜੋੜਿਆਂ ਦੀ ਸੇਵਾ ਸੀ ਲੰਗਰ ਦੇ ਭਾਂਡਿਆਂ ਦੀ ਸੇਵਾ ਸੀ ਆ ਜੋ ਸੇਵਾ ਤਾਂ ਅਸੀਂ ਛੱਡ ਬੈਠੇ ਆ ਆਪਣਾ ਭਾਂਡਾ ਮੰਝਣ ਲਈ ਤਿਆਰ ਨਹੀਂ ਗੋਸਾ ਨਾ ਕਰੋ ਜਿਹੜਾ ਸਾਡਾ ਲਾਣਾ ਬਣਾ ਉਹ ਤਾਂ ਹੁਣ ਇਹ ਕਹਿੰਦਾ ਸਾਡੇ ਭਾਂਡੇ ਦੁਆ ਫੜੇ ਸਾਡੇ ਨੇ ਇੱਕ ਇੱਕ ਬੰਦਾ ਚਾਹੀਦਾ ਜਿਨ੍ਹਾਂ ਮਹਾਂਪੁਰਖ ਅਸੀਂ ਵਿਚਰੇ ਆਂ ਬਾਬਾ ਖਜਾਨ ਸਿੰਘ ਦਾ ਜੀਵਨ ਪੜ੍ਹ ਕੇ ਦੇਖੋ ਤਨਤਨ ਬਾਬਾ ਸੁੰਦਰ ਸਿੰਘ ਜੀ ਮਹਾਰਾਜ ਦੇ ਜਿਹੜੇ ਪਿਤਾ ਸੀ ਕਿਸ ਤਰ੍ਹਾਂ ਉਹਨਾਂ ਨੇ ਘਾਲਣਾ ਘਾਲੀਆਂ ਅੱਜ ਸਾਧ ਸੰਗਤ ਜੀ ਇਹ ਜਿਹੜਾ ਇਕੱਠ ਹੋਇਆ ਇਹ ਬਾਬਾ ਕਲਵੰਦ ਸਿੰਘ ਜੀ ਦੀ ਬੰਦਗੀ ਨੂੰ ਨਮਸ਼ਕਾਰ ਕਰਨ ਲਈ ਹੋਇਆ ਬੋਲੇ ਸੋਨਹਿਾ ਅੱਜ ਮੈਨੂੰ ਖੁਸ਼ੀ ਹੈ ਕਿ ਜੜੇ ਕਿਸੇ ਟਾਈਮ ਅਸੀਂ ਬਚਨ ਬੋਲੇ ਸੀ ਅੱਜ ਉਹਨਾਂ ਨੂੰ ਫਾਲ ਲੱਗ ਗਿਆ ਫਾਲ ਲੱਗਿਆ ਬਾਬਾ ਜੀ ਅੱਜ ਇੱਥੋਂ ਸਿੱਖਿਆ ਲੈ ਕੇ ਜਾਓ ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ ਇਹ ਕੌਮ ਖਾਲਸੇ ਦੀ ਹੈ ਇਹਨੂੰ ਲੀਰੋ ਲੈਣਾ ਕਰੋ ਅੱਜ ਤੁਸੀਂ ਦੱਸੋਗੇ ਪੰਥ ਨੂੰ ਬਚਾਉਣਾ ਕਿ ਨਹੀਂ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ ਸਾਡਾ ਫਰਜ਼ ਬਣਦਾ ਹੈ ਉਹਦੇ ਬਲ ਵੀ ਦੇਖਣਾ ਪਊਗਾ ਆਪਣਾ ਸਤਕਾਰ ਨਾਲ ਦੇਖੋ ਆ ਕੌਮ ਦਾ ਸਤਕਾਰ ਵੀ ਦੇਖਣਾ ਪੈਣਾ ਇਨਾਂ ਦਾ ਸਾਧੂ ਸੰਤਾਂ ਦਾ ਵੀ ਦੇਖਣਾ ਪੈਣਾ ਇਸ ਕਰਕੇ ਸਮਾਂ ਹੈ ਅੱਜ ਮੈਂ ਬਹੁਤ ਖੁਸ਼ ਹਾਂ ਬਾਬਾ ਜੀ ਬੈਠੇ ਆ ਸਾਰਾ ਸਾਧੂ ਸਮਾਜ ਬੈਠਾ ਹਰ ਸੰਤਨ ਕਰ ਨਮੋ ਨਮੋ ਨਉ ਨਿਦ ਪਾਵੈ ਔਤਲ ਸੁਖੋ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਆ ਤੇ ਮੈਂ ਕੱਲ ਵੀ ਬੇਨਤੀ ਕੀਤੀ ਸੀ ਬਾਬਾ ਜੀ ਨੂੰ ਕਿ 25 ਸਾਲ ਸੇਵਾ ਕਰਾ ਕੇ ਤੁਹਾਨੂੰ ਛੁੱਟੀ ਨਹੀਂ ਦਿੱਤੀ ਗਈ ਭਾਈ ਗੁਰ ਤੁਹਾਨੂੰ ਛੁੱਟੀ ਨਹੀਂ ਮਿਲੀ ਹਾਲੇ ਤਵ ਤੋ ਸੇਵਾ ਹੋਰ ਲੈਣੀ ਆ ਤਵ ਤੋ ਸੇਧ ਲੈ ਕੇ ਇਸ ਕੌਮ ਵਿੱਚ ਜਿਹੜੀ ਦਰਾਰ ਆਈ ਹੈ ਉਹ ਦੂਰ ਕਰਨੀ ਆ ਤੇ ਅੱਜ ਪਰਨ ਕਰਕੇ ਜਾਣਾ ਹੋਏ ਇਕਤਰ ਮਿਲ ਹੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਹਰ ਨਾਮੇ ਕੇ ਹੋ ਵੋ ਜੋੜੀ ਤੇ ਗੁਰਮੁਖ ਬੈਸੋ ਸਫਾ ਵਿਛਾਏ ਸੋ ਇਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਮੈਂ ਤਾਂ ਬਾਬਾ ਜੀ ਨੂੰ ਕਿਹਾ ਸੀ ਕਿ ਤੁਹਾਡੇ ਕੋਲ ਬਹੁਤ ਸਾਰੇ ਆਏ ਹੋਏ ਆ ਇਹ ਛੁੱਟੀ ਦੇ ਦਿਵਾਈ ਤਾਂ ਹੁਣ ਕਸਾ ਕਰ ਕਰਕੇ ਰੱਜ ਗਏ ਆ ਪਰ ਬਾਬਾ ਜੀ ਕਹਿੰਦੇ ਸੀ ਹਾਂਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਬਾਬਾ ਜੀ ਦਾ ਸਾਰੇ ਪੰਥਕ ਜਥੇਬੰਦੀਆਂ ਦਾ ਸਾਰੇ ਮਹਾਂਪੁਰਖਾਂ ਦਾ ਰਾਗੀ ਸਿੰਘਾਂ ਦਾ ਗ੍ਰੰਥੀ ਸਿੰਘਾਂ ਦਾ A ਤੋਂ ਲੈ ਕੇ Z ਤਿੰ ਜਿੰਨੇ ਵੀ ਸੇਵਾਦਾਰ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਅੱਜ ਦੇ ਇਸ ਇਕੱਠ ਵਿੱਚ ਨਾ ਜਿਹੜਾ ਸਿੱਖਾਂ ਦੇ ਘਰ ਜੰਮਿਆ ਵਾਹਿਗੁਰੂ ਉਹ ਬੀਬੀ ਤਾਂ ਬਹੀ ਪਰਵੱਟੇ ਨਾ ਘਟਿਓ ਕੇਸ ਨਾ ਘਟਿਓ ਤੇ ਜਿਹੜੇ ਸਿੱਖ ਬੱਚੇ ਉਹ ਜਟਾ ਜੂਟ ਹੋ ਜੋ ਜਦੋਂ ਤੁਸੀਂ ਇਹ ਹੋ ਗਏ ਬਾਣੀ ਪੜ ਲਪੇ ਨਿਤ ਅਮਰਤਾਰੀ ਹੋ ਗਏ ਤੁਹਾਨੂੰ ਰਾਜ ਮੰਗਣ ਦੀ ਲੋੜ ਨਹੀਂ ਰਾਜ ਤੁਹਾਡੇ ਪੈਰਾਂ ਚ ਆਊਗਾ ਫਿਰ ਗੁਰੂ ਦੇ ਬਚਨ ਪੂਰੇ ਹੋਣਗੇ ਦਿੱਲੀ ਤਖਤ ਉੱਗ ਬਹੇਗੀ ਆਪ ਗੁਰੂ ਕੀ ਫੌਜ ਛੱਤਰ ਚਲਾਵੇ ਸੀਸ ਪਰ ਤੇ ਬੜੀ ਕਰੇਗੀ ਮौज ਇਸ ਚੀਜ਼ ਨੂੰ ਦੁਨੀਆਂ ਦੀ ਕੋਈ ਤਾਕਤ ਰੋਕ ਨਹੀਂ ਸਕੂਗੀ ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਬਾਬਾ ਜੀ ਦਾ ਵੀ ਮਹਾਪੁਰਖਾਂ ਦਾ ਸਮੁੱਚੇ ਸਾਧੂਆਂ ਦਾ ਆਏ ਨੇਤਾ ਦਾ ਤੇ ਨੇਤਾ ਵੀ ਜਿਹੜੇ ਆਇਓ ਮੇਰੀ ਵੀ ਗੱਲ ਸੁਣ ਲਓ ਕੱਲ ਅਸੀਂ ਗਏ ਸੀ ਬੇਦਰ ਤੇ ਹਜੂਰ ਸਾਹਿਬ ਦਵਾਲੇ ਘੁੰਮੇ ਆ ਅੱਗੇ ਨਾਂਗੇ ਸਾਧ ਤਾਂ ਪਿੰਡੇ ਨੂੰ ਭੂਤਾ ਮਲਦੇ ਸੀ ਨਾ ਉਹ ਤਾਂ ਹੁਣ ਮਲ ਨੂੰ ਹਟ ਗਿਆ ਸਾਇੰਸ ਦਾ ਜੋਗਿਆ ਤੁਹਾਡੀਆਂ ਸੜਕਾਂ ਜਿਹੜੀਆਂ ਨਾ ਇਹੋ ਜਿਹਾ ਭੂਤਾ ਉੱਡ ਰਿਆ ਤੋਂ ਬਾਵੇ ਬਣਾ ਕੇ ਭੇਜ ਰਹੀਆਂ ਇੱਥੋਂ ਆਪਾ ਜੀ ਇਸ ਕਰਕੇ ਅੱਜ ਇੱਕ ਐਮ.ਐਲ.ਏ ਆਇਆ ਹੈ ਚਾਹੇ ਐਮ.ਪੀ ਆਇਆ ਹੈ ਇਹਨਾਂ ਤੋਂ ਵੱਧ ਬਾਬਾ ਨਿਰੰਦਰ ਸਿੰਘ ਉਹਨਾਂ ਨੂੰ ਪਤਾ ਹੀ ਹੈ ਕਿ ਬੇਦਰ ਵਾਲੀ ਸੜਕ ਜਿਹੜੀ ਹੈ ਉਹ ਬਹੁਤ ਖੱਡੇ ਹੈ ਤੇ ਆਲੇ ਦੁਆਲੇ ਹਜੂਰ ਸਾਹਿਬ ਲੈ ਲੋ ਮਹਾਰਾਜ ਦਾ ਸੱਚ ਖੰਡਿਆ ਪਰ ਨਰਗ ਖੰਡ ਬਣਿਆ ਆ ਤੇ ਲੀਡਰਾਂ ਦਾ ਫਰਜ ਹੈ ਕਿ ਇਹਨਾਂ ਸੜਕਾਂ ਦਾ ਆਲਾ ਦੁਆਲਾ ਜਿਹੜਾ ਉਦਾਸ ਸਦਾਰ ਕਰਨ ਸੋ ਇਸ ਕਰਕੇ ਸਮੁੱਚੇ ਰੂਪ ਚ ਸਿੰਘ ਸਾਹਿਬ ਜੀ ਦਾ ਆਏ ਮਹਾਂਪੁਰਖਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਮਹਾਂਪੁਰਖਾਂ ਨੇ ਬਹੁਤ ਅਨਭਵੀ ਤੇ ਕਰੜੇ ਬਚਨ ਰਸਮਈ ਤੇ ਰਸਮਈ ਆਖੇ ਸਤਿਗੁਰੂ ਕਿਰਪਾ ਕਰਨ ਗਰੀਬ ਨਿਵਾਜ ਹੁਣ ਬਹੁਤ ਹੀ ਸਤਕਾਰ ਦੇ ਸਹਿ